ਮਾਰਚ ਮਹੀਨੇ ਵਿੱਚ ਜਨਮੇ ਵਿਅਕਤੀ, 19 ਫਰਵਰੀ ਤੋਂ ਲੈ ਕੇ 28 ਮਾਰਚ ਤੱਕ ਜਨਮੇ ਵਿਅਕਤੀਆਂ ਲਈ ਕੱਲ੍ਹ ਤੋਂ ਅਗਲੀ ਵੀਡੀਓ। ਕਦੇ-ਕਦੇ ਲੋਕ ਆਪਣੇ ਸੁਭਾਅ ਵਿੱਚ ਅਚਾਨਕ ਬਦਲਾਅ ਕਰਕੇ ਆਪਣੇ ਨੇੜਲੇ ਲੋਕਾਂ, ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਨੂੰ ਹੈਰਾਨੀ ਵਿੱਚ ਪਾ ਦਿੰਦੇ ਨੇ। ਇੱਕ ਪਲ ਵਿੱਚ ਹੀ ਆਪਣੀ ਅੰਤਰ ਦੀ ਕਮਜ਼ੋਰੀ ਜਾਂ ਸਵੈ ਕੇਂਦਰਿਤ ਰਹਿਣ ਦੀ ਪ੍ਰਵਿਰਤੀ ਨੂੰ ਛੱਡ ਕੇ ਸਵੈ ਰੱਖਿਆ ਲਈ ਕਿਸੇ ਵੀ ਸੀਮਾ ਤੱਕ ਜਾ ਸਕਦੇ ਨੇ, ਆਤਮ ਰੱਖਿਆ ਲਈ। ਆਮ ਤੌਰ ਤੇ ਇਸ ਸਮੇਂ ਵਿੱਚ, ਇਸ ਟਾਈਮ ਵਿੱਚ ਜਨਮੇ ਵਿਅਕਤੀ ਦੂਹਰੇ ਸੁਭਾਅ ਦੇ ਮਾਲਕ ਹੁੰਦੇ ਨੇ। ਸਵਾਲ ਇਹ ਹੈ ਕਿ ਕਿਹੜਾ ਰਸਤਾ ਅਪਣਾਉਂਦੇ ਨੇ। ਇਹ ਲੋਕ ਅਕਸਰ ਸਮੁੰਦਰ ਦੀ ਸੈਰ ਕਰਨ ਦੇ ਸ਼ੌਕੀਨ ਹੁੰਦੇ ਨੇ। ਜੇ ਸਮੁੰਦਰੀ ਯਾਤਰਾ ਨਾ ਕਰ ਸਕਣ ਤਾਂ ਇਹ ਆਪਣਾ ਘਰ ਕਿਸੇ ਝੀਲ ਜਾਂ ਕਿਸੇ ਨਹਿਰ ਜਾਂ ਕਿਸੇ ਖਾਸ ਪਾਣੀ ਵਾਲੀ ਜਗ੍ਹਾ ਦੇ ਕਿਨਾਰੇ ਪਾਉਣਾ ਪਸੰਦ ਕਰਦੇ ਨੇ। ਮਾਲ ਢੁਆਈ, ਵਿਦੇਸ਼ਾਂ ਨਾਲ ਵਪਾਰ, ਆਯਾਤ ਨਿਰਯਾਤ ਜਾਂ ਸਮੁੰਦਰੀ ਵਪਾਰ ਵਿੱਚ ਇਹ ਬਹੁਤ ਸਫਲਤਾ ਪ੍ਰਾਪਤ ਕਰਦੇ ਨੇ। ਅਕਸਰ ਸਾਰੇ ਲੋਕ ਅਧਿਆਤਮਿਕਤਾ ਤੇ ਵਿਹਾਰਕਤਾ ਦੇ ਇਹ ਵਧੀਆ ਮਾਲਕ ਹੁੰਦੇ ਹਨ। ਸਾਰੀਆਂ ਗੁਪਤ ਵਿੱਦਿਆ ਦੇ ਪ੍ਰਤੀ ਇੱਕ ਦੂਸਰੇ ਰੂਪ ਵਿੱਚ ਆਕਰਸ਼ਿਤ ਹੁੰਦੇ ਨੇ। ਅਗਿਆਤ, ਦਾਰਸ਼ਨਿਕ ਜਾਂ ਰਹੱਸਿਆਂ ਦੀ ਖੋਜ ਕਰਨਾ ਬਹੁਤ ਪਸੰਦ ਕਰਦੇ ਨੇ। ਕੁਦਰਤ ਦੇ ਪ੍ਰਤੀ ਲਗਾਓ ਜਾਣੀ ਉਦਾਰਤਾ ਰੱਖਣ ਤੇ ਵੀ ਇਹਨਾਂ ਦੇ ਮਨ ਵਿੱਚ ਗਰੀਬੀ ਦਾ ਅਣਜਾਣ ਜਿਹਾ ਭੈ ਬਣਿਆ ਰਹਿੰਦਾ ਹੈ, ਡਰ ਜਿਹਾ ਬਣਿਆ ਰਹਿੰਦਾ ਹੈ। ਇਸ ਲਈ ਆਪਣੀ ਉਦਾਰਤਾ ਨੂੰ ਇਹ ਹਾਵੀ ਨਹੀਂ ਹੋਣ ਦਿੰਦੇ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਕਿਸੇ ਲਈ ਬਹੁਤ ਹੀ ਪਿਆਰੇ ਇਨਸਾਨ ਦੇ ਪ੍ਰਭਾਵ ਵਿੱਚ ਨਾ ਆ ਜਾਣ। ਜਦੋਂ ਕਿਸੇ ਵਧੀਆ ਇਨਸਾਨ ਦੇ ਪ੍ਰਭਾਵ ਵਿੱਚ ਆ ਜਾਂਦੇ ਨੇ, ਫਿਰ ਇਹ ਆਪਣਾ ਸਾਰਾ ਕੁਛ ਹੀ ਨਿਛਾਵਰ ਕਰ ਦਿੰਦੇ ਨੇ। ਇਹਨਾਂ ਦੀ ਨਿਗਾਹ ਵਿੱਚ, ਇਹਨਾਂ ਦੀਆਂ ਨਜ਼ਰਾਂ ਵਿੱਚ ਪੈਸੇ ਦਾ ਕੋਈ ਖਾਸ ਮੁੱਲ ਨਹੀਂ ਹੁੰਦਾ। ਇਹਨਾਂ ਭਾਅ ਦਾ ਪੈਸਾ ਸਿਰਫ ਕੰਮ ਚਲਾਉਣ ਵਾਸਤੇ ਹੁੰਦਾ ਹੈ। ਹੋਰ ਜ਼ਿਆਦਾ ਪੈਸੇ ਦਾ ਮੁੱਲ ਇਹਨਾਂ ਦੀ ਨਿਗਾਹ ਵਿੱਚ ਕੋਈ ਖਾਸ ਨਹੀਂ ਹੁੰਦਾ। ਇਹ ਲੋਕ ਦਾਰਸ਼ਨਿਕ ਹੁੰਦੇ ਨੇ, ਸੁਭਾਅ ਦੇ ਚੰਚਲ ਜਿਹੇ ਸੁਭਾਅ ਦੇ ਮਾਲਕ ਹੁੰਦੇ ਨੇ। ਵੀਡੀਓ ਲੰਬੀ ਹੁੰਦੀ ਹੈ, ਇਸ ਤੋਂ ਬਾਅਦ ਕੱਲ੍ਹ ਤੋਂ ਅੱਗੇ ਫਿਰ ਪਾਉਂਗਾ, ਹੈ ਨਾ। Thank you, bye.